ਬੜੀ ਹੀ ਧੂਮ-ਧਾਮ ਨਾਲ ਕਰਾਏ ਗਏ ਲੋੜਬੰਦ ਧੀਆਂ ਦੇ ਆਨੰਦ ਕਾਰਜਾਂ ਅੰਬਿਸਰ ਦੇ ਇਵਨ ਕਲਾ ਪਿੰਡ ਵਿੱਚ ਹਰ ਅਤੇ ਸਹੋਤਾ ਪਰਿਵਾਰ ਵੱਲੋਂ ਬਾਬਾ ਬੁੱਢਣ ਸ਼ਾਹ ਜੀ ਦੀ ਕਿਰਪਾ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੋੜਬੰਦ ਧੀਆਂ ਦੇ ਆਨੰਦ ਕਾਰਜ ਬੜੀ ਹੀ ਧੂਮ-ਧਾਮ ਨਾਲ ਕਰਵਾਏ ਗਏ 3 ਸਾਲ ਤੋਂ ਲਗਾਤਾਰ ਕਰਵਾਏ ਜਾ ਰਹੇ ਆਨੰਦ ਕਾਰਜ ਇਸ ਵਾਰ ਵੀ ਪੰਜ ਧੀਆਂ ਦੇ ਆਨੰਦ ਕਾਰਜ ਕਰਵਾ ਸਹੋਤਾ ਪਰਿਵਾਰ ਵੱਲੋਂ ਸਾਈਂ ਬਾਬਾ ਬੁੱਢਣ ਸ਼ਾਹ ਜੀ ਦੀ ਵੱਲੋਂ आशीर्वाद देके नवे ਜੋੜਿਆਂ ਨੂੰ ਘਰ ਦਾ ਘਰੇਲੂ ਸਮਾਨ ਵੀ ਸਹੋਤਾ ਪਰਿਵਾਰ ਵੱਲੋਂ ਦਿੱਤਾ ਗਿਆ ਤੁਸੀਂ ਦੇਖ ਰਹੇ ਹੋ ਅੰਬੀ ਸਤੋ ਪਤਰਕਾ ਸਤਰਾਮ ਸਿੰਘ ਇਹ ਵੇਦ ਕਰਵਾਤੀ थी ਖਾਸ ਰਿਪੋਰਟ ਪ੍ਰਸ਼ਾਦ ਲੈਣਾ ਉਸ ਤੋਂ ਉਪਰੰਤ ਆਪਾ ਗੁਰੂ ਦਾ ਲੰਗਰ ਜੋ ਚੱਲ ਰਿਹਾ ਉਹਦੀ ਸ਼ਮਨ ਦੀ ਕਮਾਲਤਾ ਕਰਨੀ ਹੈ ਔਰ 2 ਮਿੰਟ ਵਾਸਤੇ ਮੈਂ ਸਮੇਸ਼ ਹੋ ਹੁੰਦਾ ਜਿਹਨੂੰ ਬੇਨਤੀ ਕਰੂੰਗਾ ਇਧਰ ਕੋ ਬੰਦੇ ਹਾਂ ਸਾਹਮਣੇ ਬਹੁਤ ਜ਼ਰੂਰਤ ਹੈ ਇਹ ਖਾਸੇ ਕੋ ਹੈਲੋ ਸਾਹਮਣੇ ਹਲੇ ਹਲੇ ਸੋ ਸਾਰਿਆਂ ਨੇ ਆਪ ਤਨਤਾ ਮਹਾਰਾਜ ਜੀ ਮਜਬੂਤ ਵਿੱਚ ਬੈਠੇ ਆਂ ਔਰ ਸਾਰੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਫਤਿਹ ਦੀ ਆਵਾਜ਼ ਹੈ ਜਿਹੜੀ ਸਾਰਿਆਂ ਦੀ ਆਣੀ ਚਾਹੀਦੀ ਹੈ ਕੋਈ ਪਾਣੀ ਪੱਲੇ ਦਾ ਉਹਨਾਂ ਦਾ ਵੀ ਅਰਦਾਸ ਹੈ ਜਿਹੜਾ ਪਸਾ ਕੇ ਜਿਹੜਾ ਤੁਹਾਡਾ ਹੱਤਪੰਡਾ ਹੈ ਪੈਣਾ ਤੇ ਦੇ ਪੱਲੇ ਨਾਣਨ ਤੀਸਰਾ ਮੇਲਾ ਜੀ ਬਾਬਾ ਜੀ ਦਾ ਮਨਾ ਰਹੇ ਆ ਪਹਿਲੇ ਬਾਬਾ ਵਰਪਾਲ ਸਿੰਘ ਜੀ ਦੇ ਜਨਮ ਦਿਨ 18 ਸਾਡੇ ਵੀਰ ਜੀ ਵਿਕਰਮ ਜੀ ਸੋ ਧੰਨਵਾਦ ਜੀ ਸਾਡੇ ਵੱਡੇ ਵੀਰ ਵਿਕਰਮ ਜੀ ਮਹਾਰਾਜ ਜੀ ਹਜ਼ੂਰੀ ਦੇ ਵਿੱਚ ਖੜੇ ਆ

ਦੀ ਜੋ ਗੁਰਬਾਣੀ ਦਾ ਸੋਰੇ ਕਰੇ ਸੇਵਾ ਕਰਕੇ ਕਹਿ ਜੀ ਆ ਜੋ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ ਖੁਸ਼ੀਆਂ ਭਰੇ ਮਹੌਲ ਅਸੀਂ ਇਹਨਾਂ ਭੈਣਾਂ ਨੂੰ ਵੀ ਇਹ ਬੇਨਤੀ ਕਰਾਂਗੇ ਆਪਣੀਆਂ ਧੀਆ ਨੂੰ ਕਿ ਮੇਰੀਏ ਧੀਏ ਇਸ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿਹੜੇ ਤੁਹਾਡੇ ਆਨੰਦ ਕਾਰਜ ਹੋ

ਮੇਰਾ ਨਾਮ ਪੂਜਾ ਕਿੱਥੋਂ ਦੇ ਰਹਿਣ ਵਾਲੇ ਹੋ ਸਰ ਲੀਕ ਤੇ ਕੀ ਕਹਿਣਾ ਚਾਹੋ ਜਿਹੜੇ ਪ੍ਰਾਲੇ ਕੀਤਾ ਗਿਆ ਜ ਲੋੜਵਾਂ ਪ੍ਰਵਾਰਾਂ ਦੇ ਇਥੇ ਬੱਚਿਆਂ ਦੇ ਵਿਆਹ ਕੀਤੇ ਗਏ ਨੇ ਪੰਜ ਜੋੜਿਆਂ ਦੇ ਇਹਦਾ ਬਾ ਤੁਹਾਡਾ ਕੀ ਕਹਿਣਾ ਬਹੁਤ ਵਧੀਆ ਕੀ ਲੱਗਦਾ ਇਸ ਤਰ੍ਹਾਂ ਦੇ ਪ੍ਰਾਲੇ ਹੋਣੇ ਚਾਹੀਦੇ ਨੇ ਬਹੁਤ ਜ਼ਰੂਰ ਕੀ ਲੱਗਦਾ ਜਿਹੜਾ ਮਾਪ ਮਾਪੂ ਬੇਸੇ ਦੇਖਿਆ ਲੋੜ ਨਹੀਂ ਕੱਖ ਦਾ ਸਮਰਥਾ ਦੇ ਇਥੇ ਪਸ਼ਾਦਾ ਵੀ ਪਿਆ ਗਿਆ ਮਾ ਚਾਹ ਪਾਣੀ ਦਾ ਇਜਾਮ ਸਭ ਕੁਝ ਪਿਆ ਗਿਆ ਉਹਨਾਂ ਲਈ ਤਾਂ ਇਹ ਚੀਜ਼ ਇੱਕ ਰੱਬ ਦੀ ਦਾਤ ਆ ਬਹੁਤ ਵੱਡੀ ਬਹੁਤ ਵਧੀਆ ਕੀ ਲੱਗਦਾ ਕਿਤੇ ਕਿਤੇ ਮਾ ਪਿਓ ਨੂੰ ਵੀ ਵੱਡੀ ਸਪੋਰਟ ਮਿਲਦੀ ਐ ਇਸ ਜਿਹੇ ਕੰਮ ਨਾਲ ਬਹੁਤ ਜ਼ਿਆਦਾ ਅਜੀ ਜੈਸਾ ਇਹਦੀ ਸਾਰੇ ਵੀਰਾਂ ਨੂੰ ਤੇ ਦਾਸ ਸੇਵਾਦਾਰ ਬਾਬਾ ਬੁੱਢਣ ਸ਼ਾਹੀ ਦੇ ਦਰਬਾਰ ਤੋਂ ਗੁਰਪ੍ਰੀਤ ਸ਼ਾਹ ਜੀ ਤੇ ਅੱਜ 11 11ਵੇਂ ਮਹੀਨੇ ਦੀ 12 ਤਰੀਕ ਨੂੰ ਪਿੰਡ ਇਬਨ ਕਲਾ ਵਿਖੇ ਜ਼ਿਲ੍ਹਾ ਅੰਮ੍ਰਿਤਸਰ ਇਹ ਬਾਬਾ ਬੁੱਢਣ ਸ਼ਾਹੀ ਦਾ ਮੇਲਾ ਬੜੀ ਧੁੰਮਤਾਂ ਨਾਲ ਬਣਾਇਆ ਜਾਂਦਾ ਹੈ ਇਹਨਾਂ ਦੇ ਸੰਬੰਧ ਵਿੱਚ ਲੋੜਵੰਦ ਪਰਿਵਾਰਾਂ ਦੇ ਵਿਆਹ ਕੀਤੇ ਜਾਂਦੇ ਨੇ ਤੇ ਬਾਬਾ ਬੁੱਢਨਸ਼ਾਹੀ ਜੋ ਕੁਝ ਕਰਾ ਰਹੇ ਨੇ ਕਰੇ ਕਰਾਵੇ ਆਪੇ ਆਪ ਮਨਸ ਕੇ ਕਿਛ ਨਹੀਂ ਹਾਤ ਸਭ ਕੁਝ ਸਾਈਂ ਦੀ ਆਪ ਕਰਾ ਰਹੇ ਨੇ ਬਾਬਾ ਬੁੱਢਨਸ਼ਾਹੀ ਤੇ ਮੈਂ ਸਾਰੇ ਸਿੱਖ ਸੰਗਤਾਂ ਦਾ ਧੰਨਵਾਦ ਕਰਦਾ ਹਾਂ ਮੀਡੀਆ ਦਾ ਵੀ ਧੰਨਵਾਦ ਕਰਦਾ ਹਾਂ ਔਰ ਜਿੰਨੇ ਮੇਰੇ ਵੀਰ ਭਰਾਵਾਂ ਨੇ ਮੇਰਾ ਸਹਿਯੋਗ ਦਿੱਤਾ ਨਾਲ ਇਸ ਆਪਣਾ ਸਹਿਯੋਗ ਦਿੱਤਾ ਕਾਰਜ ਵਾਸਤੇ ਵਾਹਿਗੁਰੂ ਬਾਬਾ ਬੁੱਢਨਸ਼ਾਹੀ ਉਹਨਾਂ ਦੀ ਚੜ੍ਹਦੀ ਕਲਾ ਕਰੇ ਬਾਬਾ ਗੁਰਦਤਾ ਜੀ ਰਹਿਮਤਾਂ ਰੱਖੇ ਦਾਤਾ ਤੇ ਮੈਂ ਸਾਰਿਆਂ ਨੂੰ ਇਹੀ ਗੱਲ ਕਹਾਂਗਾ ਕਿ ਪਿਛਲੇ ਅਗਲੇ ਸਾਲ ਵੀ ਆਪਾਂ ਵੱਧ ਤੋਂ ਵੱਧ 11 12 ਜਿੰਨੇ ਵੀ ਹੋ ਸਕਣ ਤੇ ਆਪਾਂ ਬੜੀ ਧੂਮਤਾਂ ਦੇ ਨਾਲ ਬੱਚਿਆਂ ਦੇ ਵਿਆਹ ਕਰਾਂਗੇ ਸਮਾਨ ਵੀ ਚਲੋ ਜਿੰਨੀ ਲੋੜ ਬੰਦ ਆਪਾਂ ਜਿੰਨੀ ਹੱਸੀਅਤ ਦੇ ਹਿਸਾਬ ਨਾਲ ਦਿੱਤਾ ਜਾਂਦਾ ਤੇ ਵਾਹਿਗੁਰੂ ਦੀ ਕਿਰਪਾ ਨਾਲ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਗੇ ਵੀ ਅਸੀਂ ਇੱਥੇ ਹੀ ਤਰ੍ਹਾਂ ਸੇਵਾ ਕਰਦੇ ਰਹਿਾਂਗੇ ਨਾ ਸ਼ੰਕਰ ਸ਼ੰਕਰ ਕਿੱਥੋਂ ਰਹਵਲੇ ਹੋ ਅਸੀਂ ਚਾਟੀ ਬਿੰਦ ਤੇ ਕੀ ਕਿਹੜਾ ਜਾਊਗਾ ਜਿਹੜਾ ਪ੍ਰਾਲਕ ਕੀਤਾ ਗਿਆ ਜਿਹੜੇ ਇੱਥੇ ਲੋੜ ਬੰਦ ਬਹੁਤ ਵਧੀਆ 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 ਵਿਆਹ ਆ ਬਹੁਤ ਬਹੁਤ ਲੱਗਦਾ ਇਸ ਤਰ੍ਹਾਂ ਪ੍ਰਾਲੇ ਹੁਣ ਜੀ ਗਈ ਨੇ ਹਾਂ ਜੀ ਹੋਣੀ ਚਾਹੀਦੀ ਹੈ ਅਰਕੀ ਵੀ ਤੁਹਾਨੂੰ ਇੱਥੇ ਮਦਦ ਕਿਥਾਂ ਦੀ ਸਹਾਰਾ ਮਿਲਿਆ ਕੀ ਕਹਣਾ ਜਾਵੇ ਸਾਨੂੰ ਸਾਰੀ ਸੌਦਾ ਮਿਲੀ ਆ ਬਹੁਤ ਬਹੁਤ ਵਧੀਆ ਲਾਵਾ ਫੇਰੇ ਹੋਏ ਆ ਸਾਰਾ ਕੁਝ ਮਿਲਿਆ ਜਿਤਨਾ ਘਰ ਵਿੱਚ ਮੌਲ ਹੁੰਦਾ ਉਦਾਂ ਇੱਥੇ ਚੱਲਣ ਜਾਵੇ ਹਾਂਜੀ ਪੰਜ ਜੋੜੇ 12 ਕੇ ਜੋੜੇ ਪੰਜ ਜੋੜੇ ਇਹਦਾ ਆ ਜੀ ਰਾਜ ਦੇ ਪ੍ਰੋਗਰਾਮ ਬਣਾ ਕੇ ਜਗ੍ਹਾ ਬਣਾਇਆ ਗਿਆ ਹੈ ਨਾਮ ਬਰਾਬਰੀ ਸਿੰਘ ਪਿੰਡ ਇਬਨਕਲਾ ਜ਼ਿਲ੍ਹਾ ਅੰਮ੍ਰਿਤਸਰ ਬਿਰਨ ਵਾਲੇ ਆ ਸਭ ਤੋਂ ਪਹਿਲਾਂ ਧੰਨਵਾਦ ਹੈ ਜੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਦੀ ਬਦੌਲਤ ਤੇ ਗੁਰੂ ਨਾਨਕ ਸਾਹਿਬ ਜੀ ਦੀ ਮਹਾਨ ਕਿਰਪਾ ਰਾਮ ਸਦਕੇ ਅਨਸਾਰ ਸਾਈਂ ਬਾਬਾ ਬੁੱਢਣ ਸਾਹੀ ਦੇ ਇਹ ਜੋਤੀ ਸਰੂਪ ਜੋੜ ਮੇਲੇ ਨੂੰ ਸਮਰਪਿਤ ਹੈ ਗੁਰਪ੍ਰੀਤ ਸ਼ਾਹ ਪਰੇਟਾ ਜੀ ਔਰ ਇਹ ਸਾਡਾ ਸਾਰਾ ਸਹੁੰਤਾ ਪਰਿਵਾਰ ਸਾਰਾ ਸਹੁੰਤਾ ਪਰਿਵਾਰ ਹੀ ਨਹੀਂ ਸਾਰਾ ਨਗਰ ਨਾਲ ਚਾਹਦੇ ਆ ਔਰ ਦੇਸ਼-ਵਿਦੇਸ਼ਾਂ ਤੋਂ ਵੀਰ ਵੀ ਬਹੁਤ ਜੁੜੇ ਰਿਆ ਸੇਵਾ ਵਿੱਚ ਹਾਜ਼ਰ ਹੋ ਰਹੇ ਨੇ ਇਹ ਸਾਡਾ ਤੀਸਰਾ ਸਾਲਾਨਾ ਮੇਲਾ ਜੀ ਔਰ ਜਿਹਦੇ ਵਿੱਚ ਪਹਿਲਾਂ ਅਸੀਂ ਦੋ ਬੱਚਿਆਂ ਦੀ شادی ਕੀਤੀ ਸੀ ਪਿਛਲੇ ਸਾਲ ਵੀ ਪੰਜ ਬੱਚਿਆਂ ਦੀਆਂ ਸ਼ਾਦੀਆਂ ਸੀ ਐਤਕੀ ਵੀ ਪੰਜ ਪੰਜ ਹੀ ਬੱਚਿਆਂ ਦੀਆਂ ਸ਼ਾਦੀਆਂ ਹੋ ਸਕੀਆਂ ਨੇ ਉਪਰਾਲਾ ਤੇ ਬਹੁਤ ਵੱਡਾ ਹੁੰਦਾ ਹੈ ਪਰ ਇਹ ਸੰਜੋਗ ਸੰਗਤਾਂ ਦਾ ਬਹੁਤ ਜ਼ਿਆਦਾ ਹੈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਭ ਤੋਂ ਜ਼ਿਆਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹਦੇ ਘਰ ਵਿੱਚ ਆਪਾਂ ਬੈਠ ਕੇ ਇਹ ਕੰਮ ਲੈ ਰਹੇ ਹਾਂ ਔਰ ਸਾਰਾ ਤੁਹਾਡੇ ਮੀਡੀਆ ਵੀਰਾਂ ਦਾ ਵੀ ਬਹੁਤ ਮੀਡੀਆ ਵਾਲਿਆਂ ਦਾ ਵੀ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹਨਾਂ ਸੰਜੋਗ ਦਿੱਤਾ ਔਰ ਸਾਰਿਆਂ ਦੇ ਨਾਲ ਮਿਲ ਕੇ ਆਪਾਂ ਸਾਰਿਆਂ ਨੂੰ ਮਿਲਦੇ ਪਏ ਆ ਇਹ ਬਹੁਤ ਵੱਡਾ ਉਪਰਾਲਾ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ ਜਿਹੜੇ ਇੱਕ ਗਰੀਬ ਬੱਚਿਆਂ ਦੀਆਂ ਸ਼ਾਦੀਆਂ ਹੋ ਜਾਣ ਅੱਜ ਦੇ ਸਮੇਂ ਵਿੱਚ ਘਰ ਦੀ ਰੋਟੀ ਪੂਰੀ ਮੱਸਾ ਹੁੰਦੀ ਹੈ ਤੇ ਗਰੀਬ ਪਰਿਵਾਰ ਤੇ ਬਹੁਤ ਜ਼ਿਆਦਾ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਉਹ ਰੋਟੀ ਪਕਾਉਣੀ ਵੀ ਬੜੀ ਮੁਸ਼ਕਲ ਹੋ ਜਾਂਦੀ ਹੈ ਤੇ ਇਹ ਅੱਜ ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ ਗਿਆ ਜੀ ਘਰੇਲੂ ਜੀ ਆ ਤੁਹਾਡੇ ਸਾਹਮਣੇ ਆ ਜੀ ਕੋਈ ਬੈੱਡ ਆ ਬੱਚਿਆਂ ਦੇ ਵਾਸਤੇ ਬਸਤਰ ਨੇ ਕੋਈ ਇੱਕ ਨਾਲ ਸੈੱਟ ਨੇ ਕੰਬਲ ਨੇ ਆਉਂਦੀ ਜੀ ਦਾ ਉਹ ਘਰੇਲੂ ਸਮਾਨ ਬੇਟੀ ਦਾ ਉਹ ਸਾਰਾ ਉਹਨੂੰ ਦਿੱਤਾ ਗਿਆ ਹੈ ਉਹ ਇਹ ਸਾਰੀਆਂ ਸੰਗਤਾਂ ਨੇ ਦਿੱਤਾ ਹੈ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਚਲੋ ਬੱਚਿਆਂ ਦਾ ਆਪਣਾ ਘਰ ਘਾਟ ਵਿਦਾਨਣ ਕੋਈ ਹੋਰ ਸੋਹਰਾ ਪਰਿਵਾਰ ਹੀ ਨਾ ਕਹਿ ਸਕੇ ਕਿ ਤੂੰ ਪਿੱਛੋ ਲੈ ਕੇ ਕੁਝ ਨਹੀਂ ਆਈ ਇਹ ਦਾਨਪੂਰ ਜਿਹੜਾ ਹੈ ਇਹ ਤੁਹਾਡੇ ਵਰਗੇ ਵੀਰਾਂ ਨੇ ਸਾਰਿਆਂ ਨੇ ਕੀਤਾ ਹੈ ਅਸੀਂ ਤੁਹਾਡਾ ਵੀ ਸੰਜੋਗ ਕਰਦੇ ਹਾਂ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਵੀਰਾਂ ਦਾ ਸਭ ਤੋਂ ਜ਼ਿਆਦਾ ਕਿ ਜੋ ਬੱਚੀਆਂ ਆਈਆਂ ਨੇ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ ਅੱਜ ਆਪਣੇ ਸਾਰਿਆਂ ਦੇ ਵਿੱਚ ਦਰਸ਼ਨ ਕਰ ਰਹੇ ਨੇ ਤੇ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਅੰਨੀ ਆਪਣਾ ਨਾਮ ਰੱਖਣ ਦੀ ਬਿਲਕੁਲ ਜੀ ਮੈਂ ਦਾਸਾਨੀ ਸਹੋਤਾ ਜਿਸ ਤਰ੍ਹਾਂ ਕਿ ਸਾਡੇ ਵੱਲੋਂ ਬਿਲਕੁਲ ਸਹੋਤਾ ਫੈਮਲੀ ਵੱਲੋਂ ਇਹ ਸਾਰੇ ਸਾਈਂ ਬਾਬਾ ਪੁੱਟਨ ਸ਼ਾਹੀ ਕਿਰਪਾ ਦੇ ਨਾਲ ਜਿਹੜੇ ਹਰ ਸਾਲ ਤੀਆਂ ਦੇ ਵਿਆਹ ਜਿਹੜੇ ਆਨੰਦ ਕਾਰਜ ਨੇ ਉਹ ਕੀਤੇ ਜਾਂਦੇ ਉਹ ਸਾਈਂ ਗੁਰਪ੍ਰੀਤ ਸ਼ਾਹ ਜੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਜੀ ਅਮਰੀਕ ਸਿੰਘ ਜੀ ਵੱਲੋਂ ਸਾਰੇ ਸਮੂੱਚੇ ਸਾਡੀ ਸਹੋਤਾ ਫੈਮਲੀ ਵੱਲੋਂ ਇਹ ਸਾਰੇ ਜਿਹੜੇ ਵਿਆਹ ਸੀ ਉਹ ਕੀਤੇ ਜਾਂਦੇ ਸੀ ਔਰ ਤੁਸੀਂ ਦੇਖਿਆ ਕਿ ਕਿੰਨੀਆਂ ਬਾਤ ਚੜ੍ਹ ਕੇ ਸੰਗਤਾਂ ਦੇ ਵਿੱਚ ਰੌਣਕਾਂ ਸੀ ਔਰ ਖਾਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਉਹ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਹਰ ਇੱਕ ਸੰ ਦਿੱਤਾ ਜਿਤਨਾ ਕਿ ਸਾਡੇ ਚੀਮਾ ਸਾਹਿਬ ਐਡਵੋਕੇਟ ਚੀਮਾ ਸਾਹਿਬ ਸਾਡੇ ਗੋਗ ਭਾਈ ਔਰ ਸਾਡੇ ਸੋਤਾ ਸਾਹਿਬ ਜਿੰਨੇ ਵੀ ਸਾਡੇ ਸਮਸ਼ੇਰ ਜੀ ਜਿੰਨੇ ਵੀ ਸਾਡੀ ਸਮੂਚੀ ਟੀਮ ਹੈਗੀ ਸੀ ਔਰ ਖਾਸ ਕਰਕੇ ਮੀਡੀਆ ਦਾ ਵੀ ਧੰਨਵਾਦ ਕਰਾਂਗੇ ਔਰ ਖਾਸ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਢਿੱਲੋ ਜੀ ਨੇ ਜਿਨਨੇ ਨੇ ਫੋਟੋਗ੍ਰਾਫੀ ਦੀ ਜਿਹੜੀ ਸੇਵਾ ਵਾ ਉਹ ਕੀਤੀ ਆ ਔਰ ਨਾਲ ਤੋਂ ਨਾਲ ਜਿੰਨੀ ਵੀ ਵੀਰ ਸੇਵਾ ਕਰਨੀ ਚਾਹੀਓ ਲੰਗਰ ਦੀ ਆ ਚਾਹੀਓ ਕਿਸੇ ਵੀ ਤਰ੍ਹਾਂ ਦੀ ਸੇਵਾ ਵਾ ਸਾਰਿਆਂ ਨੇ ਤੁਸੀਂ ਦੇਖ ਸਕਦੇ ਹੋ ਕਿਸੇ ਨੇ ਬੈਡਾਂ ਦੀ ਸੇਵਾ ਕੀਤੀ ਆ ਕਿਸੇ ਨੇ ਪ੍ਰੈਸਾਂ ਦੀ ਸੇਵਾ ਕੀਤੀ ਆ ਕਿ ਹਰ ਚਾਹ ਜਿਠੇ ਕਿ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਕਿ ਸਾਡੇ ਸਮੁੱਚੀ ਟੀਮ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾਂਦਾ ਕਿ ਹਰ ਸਾਲ ਨਸ਼ਿਆਂ ਤੋਂ ਦੂਰ ਉੱਠ ਕੇ ਅਸੀਂ ਹਰ ਫੈਮਲੀਆ ਨੂੰ ਇਹ ਗੱਲ ਕਹਿਣਾ ਚਾਹੁੰਦੇ ਕਿ ਜਿਸ ਤਰ੍ਹਾਂ ਸਹੋਤਾ ਫੈਮਲੀਏ ਸਾਰਾ ਕੁਝ ਕਰਦੀ ਆ ਉਸ ਤਰ੍ਹਾਂ ਹੀ ਸਾਰੀਆਂ ਫੈਮਲੀਆ ਉੱਠਣ ਜੋ ਹਰੀ ਕਿਸੇ ਦਾ ਗਰੀਬ ਦਾ ਪਲਾ ਹੋ ਸਕੇ ਗਰੀਬ ਆਪਣੇ ਘਰ ਚ ਜਿੱਥੇ ਧੀਆਂ ਨੂੰ ਬੋਝ ਸਮਝਿਆ ਜਾਂਦਾ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਇਹ ਧੀਆਂ ਬੋਝ ਨਹੀਂ ਹੁੰਦੀਆਂ ਸਾਡੇ ਘਰ ਦੀਆਂ ਰੌਣਕਾਂ ਵੀ ਹੁੰਦੀਆਂ ਕਿਉਂਕਿ ਇਹ ਸਾਡੀਆਂ ਮਾਵਾ ਹੁੰਦੀਆਂ ਅਹੀਂ ਪਰਜਾਈਆਂ ਹੁੰਦੀਆਂ ਸਾਰੇ ਬੰਨੇ ਆਪਾਂ ਮਤਲਬ ਕਿ ਧੀਆਂ ਦੇ ਨਾਲ ਹੀ ਜਿਹੜਾ ਅੱਗੇ ਵੰਚਾ ਉਹ ਚੱਲਦਾ ਲੇਕਿਨ ਵਾ ਜਿਹੜਾ ਤੁਸੀਂ ਅਨੰਦ ਕਾਰ ਕਰਵਾ ਲਓ ਪਹਿਲਾਂ ਕਿਨੇ ਗੁੰਦੇ ਇਹ ਨੂੰ ਨਹੀਂ ਕਰ ਇਹ ਤੀਸਰਾ ਬਿਲਕੁਲ ਜੀ ਜਿਹੜਾ ਪ੍ਰੋਗਰਾਮ ਸਾਡਾ ਹੋਇਆ ਬਾਬਾ ਬੁੱਢਣ ਸਾਹੀ ਕਿਰਪਾ ਦੇ ਨਾਲ ਤੀਸਰਾ ਜਿਹੜਾ ਸਾਡਾ ਪ੍ਰੋਗਰਾਮ ਸੀ ਪਿੰਡੀ ਬਨਕਲਾਂ ਦੇ ਵਿੱਚ ਸਾਡੇ ਬਿਲਕੁਲ ਸਾਰੇ ਸਾਥੀਆਂ ਵੱਲੋਂ ਜਿਹੜਾ ਇਹ ਪ੍ਰੋਗਰਾਮ ਸੀ ਉਹ ਕੀਤਾ ਗਿਆ ਸੀ ਲੋਟਨਾ ਪ੍ਰਵਾਲ ਨੇ ਸਾਰੇ ਇਕੱਠੇ ਦੇ ਰਿਹਾ ਜੀ ਬਿਲਕੁਲ ਨਹੀਂ ਇਸ ਤਰ੍ਹਾਂ ਦਾ ਕੋਈ ਵੀ ਨਹੀਂ ਹੁੰਦਾ ਜਿਸ ਤਰ੍ਹਾਂ ਕਿ ਸਾਡੇ ਕੋਲ ਜਿਹੜਾ ਵੀ ਮਤਲਬ ਆ ਜਾਵੇ ਹਰ ਸਾਲ ਦੇ ਅਸੀਂ ਇਸ ਵਾਰੀ ਵੀ ਉਹ ਅਪੀਲ ਕੀਤੀ ਹੈ ਕਿ ਜਿੰਨੇ ਵੀ ਮੈਰਿਜ ਇਸ ਵਾਰੀ ਅਸੀਂ ਜਦੋਂ ਹੁਣ ਆਨੰਦਕਾਰਜ ਹੋਏ ਨਹੀਂ ਉਹਦੇ ਵਿੱਚ ਵੀ ਅਸੀਂ ਬਿਲਕੁਲ ਦੱਸਿਆ ਕਿ ਆਨੰਦਕਾਰਜਾਂ ਦੇ ਵਿੱਚ ਕਿ ਜਿਸ ਤਰ੍ਹਾਂ ਕਿ ਜਿਤਨਾ ਵੀ ਕਿਸੇ ਦੇ ਮੈਰਿਜ ਹੁੰਦੇ ਆ ਉਹ ਸਾਨੂੰ ਬਿਲਕੁਲ 2 ਮਹੀਨੇ ਪਹਿਲਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ ਤਾਂ ਜੋ ਅਸੀਂ ਪਹਿਨਾਂ ਦੀਆਂ ਜਿਹੜੀਆਂ ਮੈਰਿਜਾਂ ਆ ਆਨੰਦਕਾਰਜਾਂ ਜੇ ਅਸੀਂ ਕਿਉਂਕਿ ਅਸੀਂ ਵੀ ਹੋਰ ਉਪਰਾਲੇ ਕਰਨੇ ਹੁੰਦੇ ਸਾਰਿਆਂ ਦੇ ਨਾਲ ਰੱਲ ਕੇ ਲਾਦਾ ਇਸ ਤਰ੍ਹਾਂ ਦਾ ਹੋ ਗਏਸਾ ਵਾਲਾ ਹੋਰ ਜੇ ਮੈਂ ਪਾਲੀ ਇੰਕਰੀ ਗਾ ਹੋਰ ਵੱਡੇ ਦਾਸ ਜਗਤ ਤੁਹਾਡੇ ਪਲਾਈਦਾ ਹੋਗਾ ਬਿਲਕੁਲ ਜੀ ਬਿਲਕੁਲ ਜਿਸ ਤਰ੍ਹਾਂ ਦਾ ਵੀ ਉਪਰਾਲਾ ਹੋਏਗਾ ਤੁਹਾਡੇ ਵਰਗੇ ਵੀਰਾਂ ਕਿਉਂਕਿ ਸਾਡੇ ਨਾਲ ਹੋਰ ਵੀ ਵੀਰ ਹੈਗੇ ਨੇ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਬਿਲਕੁਲ ਇਹ ਭਾਵੇਂ 21 ਮੈਰਜਾ ਹੋਣ ਚਾਹੀਏ 11 ਹੋਣ ਚਾਹੀਏ 51 ਹੋਣ ਜਿੰਨੇ ਵੀ ਮੈਰਜਾ ਹੋਣਗੀਆਂ ਉਹ ਸਾਡੇ ਨਾਲ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਚਾਹੀਏ ਹੁਣ ਤੋਂ ਅੱਜ ਤੋਂ ਹੀ ਆਪਣਾ ਨਾ ਜਿਹੜਾ 11 ਨਵੰਬਰ ਹੁੰਦੀ ਹੈ 11 ਨਵੰਬਰ ਨੂੰ ਹਰ ਸਾਲ ਦੀ ਤਰ੍ਹਾਂ ਆਪਾਂ ਗੁੱਟਨ ਸ਼ਾਦੀ ਕਿਰਪਾ ਦੇ ਨਾਲ ਅਸੀਂ ਇਹ ਮੇਲੇ ਕਰਾਏ ਜਾਂਦੇ ਹਾਂ ਔਰ ਕਿ ਫਿਰ ਇਹ ਟਿੰਗਨ ਤੋੜਿਆ ਜਾਂਦਾ ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਸਾਰਾ ਜਿੰਨੀਆਂ ਵੀ ਸਾਡੀਆਂ ਫੈਮੀਆਂ ਸੀ ਸਾਡੇ ਪ੍ਰਾਸ ਸੀ ਸਾਰੇ ਨਾਲ ਖੜਕੇ ਫਿਰ ਇਹਨਾਂ ਪੈਨਾ